ਜ਼ਿੰਦਾਬਾਦ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਦੋਸਤ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਅੱਜ ਦਾ ਪ੍ਰੋਗਰਾਮ ਆਪਾਂ ਤੁਹਾਡੇ ਤੱਕ ਲੈ ਕੇ ਆਉਣਾ ਤੇ ਖਾਸ ਕਰਕੇ ਅੱਜ ਦਾ ਪ੍ਰੋਗਰਾਮ ਤੁਹਾਡੇ ਸਾਰਿਆਂ ਲਈ ਬਹੁਤ ਹੀ ਖਾਸ ਹੋਣ ਵਾਲਾ ਆ। ਗੱਲਬਾਤ ਕਰਨੀ ਆ ਆਪਾਂ ਖਾਸ ਕਰਕੇ ਕੈਨੇਡਾ ਦੀ, ਜਿਹੜੇ ਅੱਜ ਤੋਂ 20 ਸਾਲ, 25 ਸਾਲ ਪਹਿਲਾਂ ਆਏ ਸੀ, ਜਦੋਂ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਜੇ ਅੱਜ ਦੀ ਆਪਾਂ ਗੱਲਬਾਤ ਕਰੀਏ, ਕਹਿੰਦੇ ਮਹਿੰਗਾਈ ਬਹੁਤ ਹੋ ਗਈ ਆ। ਉਸ ਸਮੇਂ ਦਾ ਥੋੜ੍ਹਾ ਜਿਹਾ ਸਮਾਂ ਹੋਰ ਸੀ ਤੇ ਅੱਜ ਦਾ ਹੋਰ ਆ। ਤੇ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਆਪਾਂ ਛਾਨਣਾ ਲਾਉਣਾ ਆ ਬਈ ਜਿਹੜੀ ਮਹਿੰਗਾਈ ਹੋਈ ਪਈ ਐ, ਇੰਨੀ ਮਹਿੰਗਾ ਬਹੁਤ ਹੋ ਗਿਆ ਸਾਰਾ ਕੁਝ। ਤੇ ਥੋੜ੍ਹਾ ਜਿਹਾ ਆਪਾਂ ਉੱਤੇ ਗੱਲਾਂ ਬਾਤਾਂ ਵੀ ਕਰਨੀਆਂ, ਤੁਸੀਂ ਸਾਡੇ ਨਾਲ ਜੁੜੇ ਰਹੋ। ਤੇ ਆਪਾਂ welcome ਪਹਿਲਾਂ ਕਰੀਏ ਮੇਰੇ ਬਹੁਤ ਹੀ ਸਤਿਕਾਰਯੋਗ ਡਾਕਟਰ ਦਵਿੰਦਰ ਲਿੱਧੜ ਸਾਹਿਬ ਜਿੰਦਾਬਾਦ ਦੇ ਨਾਲ ਜੁੜੇ ਆ। ਅੱਜ ਉਹਨਾਂ ਦਾ welcome ਕਰੀਏ, ਉਹਨਾਂ ਦੇ ਨਜ਼ਰ ਥਰੂ ਥੋੜ੍ਹਾ ਜਿਹਾ ਹਲਕਾ ਫੁਲਕਾ ਜਿਹਾ ਪ੍ਰੋਗਰਾਮ ਕਰਾਂਗੇ। ਡਾਕਟਰ ਸਾਹਿਬ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਚ ਸਵਾਗਤ ਹੈ ਜੀ।
ਬਹੁਤ ਬਹੁਤ ਮਿਹਰਬਾਨੀ। ਸਾਰਿਆਂ ਨੂੰ ਮੇਰੇ ਵੱਲੋਂ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ ਤੇ ਸਤਿ ਸ੍ਰੀ ਅਕਾਲ ਤੇ ਪਿਆਰ ਭਰੀ ਤੇ ਸਤਿਕਾਰ ਨਾਲ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦਾ ਹਾਂ ਜੀ।
ਡਾਕਟਰ ਸਾਹਿਬ, ਤੁਹਾਨੂੰ ਵੀ ਸਾਰੀ ਜ਼ਿੰਦਾਬਾਦ ਦੀ ਟੀਮ ਵੱਲੋਂ ਵੀ ਜੀ ਆਇਆਂ ਨੂੰ, welcome ਤੇ ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ, ਗੱਲਬਾਤ ਕੀਤੀ ਆ, ਜਦੋਂ ਕਿਤੇ ਆਪਾਂ ਸੱਥ 'ਚ ਬਹਿ ਲਈਏ ਜਾਂ ਕਿਤੇ ਪਾਰਕ ਵਿੱਚ ਕਿਤੇ ਵੀ ਗੱਲਬਾਤ ਕੀਤੀ ਜਾਵੇ, ਕਿਸੇ ਪੁਰਾਣਿਆਂ ਨਾਲ ਗੱਲਬਾਤ ਕਰਦੇ ਆ, ਜਿੱਦਾਂ ਤੁਹਾਨੂੰ ਵੀ ਇਸ ਮੁਲਕਾਂ 'ਚ ਵੀ 25-30 ਸਾਲ ਹੋ ਗਏ ਆ, ਸਾਨੂੰ ਵੀ ਹੋ ਗਏ, ਪਰ ਜਦੋਂ ਆਪਾਂ ਗੱਲਬਾਤ ਅੱਜ ਦੀ ਔਰ ਉਸ ਸਮੇਂ ਦੀ ਗੱਲਬਾਤ ਕਰੀਏ, ਕਹਿੰਦੇ ਯਾਰ ਮਹਿੰਗਾਈ ਬਹੁਤ ਹੋ ਗਈ ਆ, ਮਹਿੰਗਾ ਬੜਾ ਕੈਨੇਡਾ ਹੋ ਗਿਆ। ਪਰ ਥੋੜ੍ਹੇ ਬਰੀਫ ਦੇ ਵਿੱਚ ਗੱਲਬਾਤ ਕਰਨੀ ਆ, ਤੁਸੀਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਵੀ ਉਹ ਤੇ ਆਹ ਸਮੇਂ ਦੀ ਥੋੜ੍ਹਾ ਜਿਹਾ ਆਪਾਂ ਕਰੀਏ ਵੀ ਉਦੋਂ ਚੰਗੀ ਗੱਲਬਾਤ ਸੀ ਕਿ ਹੁਣ ਸੀ। ਕੈਰੀ ਔਨ ਡਾਕਟਰ ਸਾਹਿਬ।
ਦੇਖੋ ਜੀ, ਗੱਲ ਹੈ, ਸਮੇਂ ਉਹ ਵੀ ਬਹੁਤ ਵਧੀਆ ਸੀਗੇ। ਆਪਾਂ ਅੱਜ ਤੱਕ ਕਹਿੰਦੇ ਹਾਂ, ਲੈ ਵੀ ਜੇ ਆਪਾਂ ਆਪਣੇ ਪਿਛੋਕੜ ਜਾਈਏ ਤਾਂ ਸਾਨੂੰ ਬੜਾ ਸਕੂਨ ਮਿਲਦਾ ਹੈਗਾ। ਠੀਕ ਹੈ, ਉਦੋਂ ਪਰਿਵਾਰਕ ਜੀਵਨ ਬਹੁਤ ਵਧੀਆ ਸੀ, ਉਦੋਂ ਸਭ ਕੁਝ ਬਹੁਤ ਵਧੀਆ ਸੀ, ਪਰ ਗੱਲ ਇਹ ਹੁੰਦੀ ਆ, ਨਵੀਂ ਟੈਕਨੋਲੋਜੀ ਦੇ ਆਉਣ ਨਾਲ ਕਈ ਚੀਜ਼ਾਂ 'ਚ ਮਹਿੰਗਾਈ ਦਾ ਬਹੁਤ ਜ਼ਿਆਦਾ ਅਸਰ ਪੈ ਜਾਂਦਾ। ਔਰ ਇਹ ਮਹਿੰਗਾਈ ਇਕੱਲੀ ਜਿੱਦਾਂ ਕਹਿੰਦੇ ਕੈਨੇਡਾ ਵਿੱਚ ਨਹੀਂ ਹੈਗੀ, ਅਮਰੀਕਾ ਵਿੱਚ ਨਹੀਂ, ਆਸਟ੍ਰੇਲੀਆ 'ਚ ਨਹੀਂ, ਸਾਰੀ ਦੁਨੀਆ ਵਿੱਚ ਹੀ ਹੈਗੀ ਆ। ਇਹ ਗੱਲ ਹੁੰਦੀ ਕਿਉਂਕਿ ਜਿਹੜੀ ਨਵੀਂ ਨਵੀਂ ਚੀਜ਼ਾਂ ਆਉਣਗੀਆਂ ਨਾ, ਨਵੀਂ ਨਵੀਂ ਕਾਢਾਂ ਹੋਣਗੀਆਂ, ਤੇ ਉਸ ਵੇਲੇ ਜਿਹੜੇ ਸਾਇੰਟਿਸਟ ਹੁੰਦੇ ਆ, ਉਹ ਇਹ ਚੀਜ਼ ਦਾ ਬੜਾ ਖਿਆਲ ਰੱਖਦੇ ਆ ਕਿ ਇਹ ਇੰਨਾ ਜ਼ਿਆਦਾ ਅਸੀਂ ਮਹਿੰਗਾਈ ਨੂੰ ਨਾ ਵਧਣ ਦਈਏ। ਪਰ ਕਿਉਂਕਿ ਨਵੀਂ ਚੀਜ਼ ਜਦੋਂ ਉਹਨਾਂ ਨੇ ਦੇਣੀ ਹੁੰਦੀ ਆ, ਉਹਦੇ ਵਿੱਚ ਕੋਈ ਨਾ ਕੋਈ ਤਾਂ ਵਾਧਾ ਕਰਨਾ ਹੁੰਦਾ ਨਾ। ਜਿਵੇਂ ਦਹੀਂ ਜਮਾਉਣ ਵੇਲੇ ਵੀ ਆਪਾਂ ਪਹਿਲਾਂ ਦੁੱਧ ਲੈ ਕੇ ਫਿਰ ਉਹ 'ਚ ਜਾਗ ਲਾਉਂਦੇ, ਉਹ ਜਿਹੜਾ ਜਾਗ ਆ ਨਾ, ਉਹਨੂੰ ਮਹਿੰਗਾਈ ਕਹਿੰਦੇ ਆਪਾਂ। ਤੇ ਦੂਸਰੀ ਗੱਲ, ਮਹਿੰਗਾਈ ਉਹ ਚੀਜ਼ ਹੁੰਦੀ ਹੈ ਇੱਕ ਕਿ ਜਦੋਂ ਅਸੀਂ ਆਪਣੀ ਲੋੜ ਤੋਂ ਵੱਧ ਇਹ ਖਰਚ ਕਰਨ ਦੀ ਕੋਸ਼ਿਸ਼ ਕਰੀਏ ਜਾਂ ਸਾਡੀ ਇੱਛਾ ਜਿਹੜੀ ਆ ਉਹ ਸਾਡੀ ਹੈਸੀਅਤ ਤੋਂ ਵੱਧ ਜਾਏ, ਅਸੀਂ ਉਹ ਆਪਣਾ ਜਿਹੜਾ ਗੋਲ ਚੱਕਰ ਦੇ ਵਿੱਚ ਅਸੀਂ ਰਹਿੰਦੇ ਹਾਂ, ਉਹ ਚੋਂ ਅਸੀਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ, ਚਾਦਰ ਚੋਂ ਬਾਹਰ ਪੈਰ ਕੀ ਅਸੀਂ ਗੋਡੇ ਤੱਕ ਕੱਢਣ ਬਾਹਰ ਜਾਂਦੇ ਹੈਗੇ ਆ। ਉਹ ਚੀਜ਼ਾਂ ਜਿਹੜੀਆਂ, ਉਹ ਜਦੋਂ ਸਥਿਤੀ ਆ ਜਾਂਦੀ ਨਾ, ਉਹਨੂੰ ਮਹਿੰਗਾਈ ਕਹਿੰਦੇ ਹੈਗੇ। ਮਹਿੰਗਾਈ ਕੋਈ ਐਸੀ ਚੀਜ਼ ਨਹੀਂ ਹੈਗੀ ਵੀ ਅਸਮਾਨ ਤੋਂ ਡਿੱਗੀ ਤੇ ਅਸੀਂ ਬੋਚ ਲਈ ਆ ਤੇ ਜਾਂ ਸਾਨੂੰ ਉਹਨੇ ਦਬੋਚ ਲਿਆ ਹੈਗਾ।
ਬਿਲਕੁਲ, ਬਿਲਕੁਲ। ਡਾਕਟਰ ਸਾਹਿਬ, ਜਦੋਂ ਆਪਾਂ ਕਿਤੇ, ਮੈਂ ਫਿਰ ਉਹੀ ਗੱਲ ਇੱਕ ਵਾਰੀ ਦੁਹਰਾਊਂਗਾ ਵੀ ਜਦੋਂ ਕਿਤੇ ਬੈਠੇ ਹੋਈਏ, ਕਿਤੇ ਆਪਾਂ ਬਹਿੰਦੇ ਹਾਂ, ਗੱਲਬਾਤ ਕਰਦੇ, ਜਿਹੜੇ ਪੁਰਾਣੇ ਬੰਦੇ ਆਏ ਆ, ਨਵੇਂ ਬੰਦੇ, ਉਹ ਥੋੜ੍ਹਾ ਜਿਹਾ ਉਹ ਕਹਿੰਦੇ ਆ ਵੀ ਉਸ ਸਮੇਂ ਆਹ ਸੀ ਤੇ ਇਸ ਸਮੇਂ ਆਹ ਆ। ਜਿੱਦਾਂ ਆਪ ਜੀ ਨੇ ਬਹੁਤ ਹੀ ਵਧੀਆ ਗੱਲਬਾਤ ਕੀਤੀ ਆ, ਇਹ ਤੁਹਾਡੇ ਆਪਣੇ ਹੱਥ ਦੇ ਵਿੱਚ ਹੀ ਆ, ਉਸ ਚੀਜ਼ ਚੋਂ ਕਿੱਦਾਂ ਬਚਣਾ। ਜੇ ਹੁਣ ਤੁਸੀਂ ਬ੍ਰਾਂਡਡ ਇੱਕ ਚੀਜ਼ ਨੂੰ ਤੁਹਾਨੂੰ ਪਤਾ ਆ ਵੀ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਆ ਵੀ ਇਸ ਮੁਲਕ ਦੇ ਵਿੱਚ ਥੋੜ੍ਹੀ ਜਿਹੀ ਆਪਣੇ ਤੁਹਾਡਾ ਹੱਥ ਜਿਹੜਾ ਨਾ, ਜਿੱਦਾਂ ਕਹਿੰਦੇ ਹੁੰਦੇ ਜੇ ਚਾਦਰ ਤੋਂ ਬਾਹਰ ਵਾਲੀ ਗੇਮ ਚੱਲੂਗੀ ਤਾਂ ਆਲਵੇਜ਼ ਆਪਾਂ ਤੰਗ ਹੋਵਾਂਗੇ। ਥੋੜ੍ਹੇ ਹੱਥ ਨੂੰ ਟਾਈਟ ਕਰਕੇ ਪਿਆਰ ਸਤਿਕਾਰ ਨਾਲ ਕਰੀਏ, ਜਿੱਥੇ ਖਰਚਾ ਕਰਨਾ ਉੱਥੇ ਕਰਨਾ ਪੈਂਦਾ, ਪਰ ਜਿੱਥੇ ਨਹੀਂ ਉੱਥੇ ਥੋੜ੍ਹਾ ਜਿਹਾ ਹੱਥ ਰੋਕ ਲੈਣਾ ਪੈਣਾ ਆ। ਤੇ ਮੈਂ ਕਹੂੰਗਾ ਖਾਸ ਕਰਕੇ ਜਿਹੜੀ ਇੰਨੀ ਮਹਿੰਗਾਈ ਹੋ ਚੁੱਕੀ ਆ ਡਾਕਟਰ ਸਾਹਿਬ, ਇਹ ਚੀਜ਼ਾਂ ਤੋਂ ਕਿੱਦਾਂ ਦੀਆਂ ਕਿਹੜੀਆਂ-ਕਿਹੜੀਆਂ ਗੱਲਾਂ ਤੋਂ ਆਪਾਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਕੰਟਰੋਲ ਕਰੀਏ ਵੀ ਇਹ ਤੋਂ ਬਚਿਆ ਜਾਵੇ?
ਜੇ ਤਾਂ ਆਪਣੀ ਇੱਛਾ ਅਨੁਸਾਰ ਆਪਾਂ ਰਹੀਏ, ਆਪਣੇ ਮਨ ਦੇ ਹਿਸਾਬ ਨਾਲ ਰਹੀਏ, ਆਪਣੀ ਰੂਹ ਦੀ ਖੁਰਾਕ ਨੂੰ ਪੂਰਾ ਕਰਨਾ ਹੋਵੇ, ਫਿਰ ਤਾਂ ਅਸੀਂ ਰਹਿੰਦੇ ਠੀਕ। ਜਦੋਂ ਅਸੀਂ ਕਿਸੇ ਨਾਲ ਜਾ ਕੇ ਜੈਲਸੀ ਕਰਨ ਲੱਗ ਪੈਂਦੇ ਹਾਂ, ਕੰਪੀਟੀਸ਼ਨ ਕਰਨ ਲੱਗ ਪੈਂਦੇ ਹਾਂ ਤੇ ਆਪਣੇ ਆਪ ਨੂੰ ਵੱਡਾ ਦਸਾਉਂਦੇ ਹਾਂ ਅਸੀਂ, ਉਹ ਦਸਾਉਣ ਵਾਸਤੇ ਫਿਰ ਅਸੀਂ ਚਾਰ ਪੈਸੇ ਖਰਚਦੇ ਹਾਂ। ਉਹ ਜਿਹੜੀ ਚੀਜ਼ ਹੈ ਨਾ, ਉਹ ਸਾਨੂੰ ਲੈ ਡੁੱਬਦੀ ਆ। ਫਿਰ ਅਸੀਂ ਹਾਏ ਮਹਿੰਗਾਈ, ਹਾਏ ਮਹਿੰਗਾਈ ਕਹਿੰਦੇ ਹੈਗੇ ਆ। ਸੋ ਸਭ ਤੋਂ ਵਧੀਆ ਗੱਲ ਇਹ ਆ, ਜਿੱਦਾਂ ਤੁਸੀਂ ਕਿਤੇ ਸ਼ਾਪਿੰਗ ਕਰਨ ਜਾਂਦੇ, ਮੈਂ ਇੱਕ ਪਹਿਲਾ ਸਟੈਪ ਲੈਨਾ ਜਿਹੜਾ, ਉੱਥੇ ਇਹ ਨਹੀਂ ਦੇਖਣਾ ਵੀ ਨਾਲ ਦਾ ਕੀ ਖਰੀਦ ਰਿਹਾ, ਇਹ ਨਹੀਂ ਦੇਖਣਾ ਵੀ ਇਹਦੇ ਤੇ ਸੇਲ ਲੱਗੀ ਹੋਈ ਆ, ਇਹ ਚੀਜ਼ ਜਿਹੜੀ ਹੈਗੀ ਆ ਉਹ ਬਹੁਤ ਵਧੀਆ ਹੈਗੀ ਆ, ਇਹ ਬ੍ਰਾਂਡਡ ਹੈਗੀ। ਨਹੀਂ, ਤੁਸੀਂ ਪਹਿਲਾਂ ਆਪਣੇ ਘਰੋਂ ਇੱਕ ਬਜਟ ਬਣਾ ਕੇ ਤੁਰੋਗੇ, ਅੱਜ ਜੇ ਮੈਂ ਜਾਣਾ, ਚਲੋ ਜੇ ਮੈਂ ਕੱਪੜੇ ਵੀ ਖਰੀਦਣੇ ਆ, ਗਹਿਣਾ ਖਰੀਦਣਾ, ਭਾਂਡਾ ਖਰੀਦਣਾ, ਕੁਛ ਵੀ ਚੀਜ਼ ਘਰ ਵਾਸਤੇ ਖਰੀਦਣੀ ਆ, ਈਵਨ ਫਰਨੀਚਰ ਵੀ ਆਪਾਂ ਲੈਣਾ ਹੈਗਾ, ਟੀਵੀ, ਅਪਲਾਇੰਸਿਸ ਵਗੈਰਾ ਵੀ ਲੈਣੇ ਆ, ਤੇ ਬਈ ਮੇਰੇ ਕੋਲ ਤਾਂ ਇੰਨੇ ਕੁ ਪੈਸੇ ਹੈਗੇ, ਇੰਨੇ ਪੈਸੇ ਵਿੱਚ ਮੈਂ ਆਹ ਆਹ ਚੀਜ਼ਾਂ ਲੈਣੀਆਂ। ਉਸ ਵੇਲੇ ਥੋੜ੍ਹੀ ਗੁੰਜਾਇਸ਼ ਵੀ ਰੱਖੋ। ਜੇ ਤੁਹਾਡੀ ਜੇਬ 'ਚ 100 ਰੁਪਏ ਹੈਗਾ ਤੇ 80 ਰੁਪਈਆਂ ਦਾ ਇਹ ਘਰੋਂ ਬਜਟ ਬਣਾ ਕੇ ਜਾਓ, 20 ਰੁਪਈਏ ਇਸ ਕੰਮ ਰੱਖ ਲਓ ਕਿ ਕਿਤੇ ਵੱਧ ਝੱਟ ਜੇ ਕੋਈ ਚੀਜ਼ ਲੈਣੀ ਪੈ ਜਾਏ ਤੇ ਇਹ ਉਹ ਚ ਮਹਿੰਗੀ ਚੀਜ਼ ਨਹੀਂ ਮੈਂ ਕਹਿ ਰਿਹਾ ਵੀ ਲੈ ਕੋਈ ਚੀਜ਼ ਆਪਾਂ ਦੋ ਲੈਣੀਆਂ ਸੀ, ਚਲੋ ਸਾਨੂੰ ਕਿਸੇ ਕਾਰਨ ਕਰਕੇ, ਬੱਚੇ ਹੈਗੇ ਸਾਡੇ ਕੋਲ ਘਰ ਵਿੱਚ ਜਾਂ ਕੋਈ ਚੀਜ਼ ਟੁੱਟ ਭੱਜ ਗਈ, ਅਸੀਂ ਦੋ ਹੀ ਤਿੰਨ ਲੈਣੀਆਂ। ਸੋ ਉਹ ਤਾਂ ਕਈ ਵਾਰੀ ਆਪਾਂ ਕੀਮਤ ਜਿਹੜੀ ਆ ਉਹ ਇਸ ਹਿਸਾਬ ਨਾਲ ਰੱਖ ਸਕਦੇ ਹੈਗੇ ਆ। ਤੇ ਪਰ ਇਹ ਦੇਖ ਕੇ ਨਹੀਂ ਲੈਣਾ ਵੀ ਉਹ ਫਲਾਣੇ ਨੇ ਉਹ ਲੈ ਵੀ ਆਹ ਕੋਟ ਲੈ ਲੈ ਨਵਾਂ, ਜਾਂ ਆਹ ਨਵਾਂ ਆਇਆ ਹੈਗਾ, ਆਹ ਗੁਆਂਢੀ ਆ, ਇਹਦੇ ਛੇ ਬਟਨ ਹੈਗੇ ਆ, ਇਹ ਠੀਕ ਆ ਜੀ, ਇਹਦੀ ਜਿਹੜੀ ਜੇਬਾਂ ਜਿਹੜੀਆਂ ਹੈਗੀਆਂ ਉਹ 8-10 ਲੱਗੀਆਂ। ਨਹੀਂ, ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ, ਜੇ ਉਹ ਲਓਗੇ ਤੇ ਤੁਹਾਡੇ ਉਹ ਜਿਹੜਾ ਕਹਿੰਦੇ, ਉਹ ਤੁਹਾਡੇ ਪੱਤੇ ਵਿੱਚ ਆ ਜਾਏਗੀ, ਉਹ ਤੁਹਾਡੇ ਉਹਦੇ ਅਧਿਕਾਰ ਵਿੱਚ ਆ ਜਾਏਗੀ, ਤੁਹਾਡੇ ਬਜਟ ਵਿੱਚ ਆ ਜਾਏਗੀ। ਏਦਾਂ ਹੀ ਜੇ ਤੁਸੀਂ ਕੋਈ ਕਾਰ ਲੈਂਦੇ ਹੋ, ਜੇ ਤੁਸੀਂ ਕੋਈ ਜਾਂਦੇ ਹੋ ਬਾਹਰ ਕਿਤੇ ਮਠਿਆਈ ਲੈਣ ਜਾਂਦੇ ਹੋ ਜਾਂ ਗਰੋਸਰੀ ਕਰਨ ਜਾਂਦੇ ਆ, ਤੁਹਾਨੂੰ ਪਤਾ ਵੀ ਤੁਹਾਡਾ ਜਿਹੜੀ ਗਰੋਸਰੀ ਵਿੱਚ ਚਲੋ ਆਹ ਪੰਜ ਚਾਰ ਚੀਜ਼ਾਂ ਘਰੋਂ ਲਿਖ ਕੇ ਲੈ ਕੇ ਆਏ ਹੋ। ਬਿਲਕੁਲ। ਉੱਥੇ ਇਹ ਨਹੀਂ ਕਿ ਜੇ ਉੱਥੇ ਦੇਖਿਆ ਵੀ ਧਨੀਆ ਨਵਾਂ ਆਇਆ ਪਿਆ, ਇਹ ਵੀ ਪਾ ਲਈਏ। ਆਹ ਕੇਲੇ ਉਹ ਛੇ ਨਹੀਂ ਲੈਣੇ, ਜਾਂ ਕੇਲੇ ਯਾਰ ਦੇਖਣ ਨੂੰ ਬੜੇ ਸੋਹਣੇ, 12 ਲੈ ਲਓ ਇਹ। ਠੀਕ ਆ। ਉਹ ਸੰਤਰੇ ਘਰਦੇ ਕਹਿੰਦੇ ਛੋਟੇ ਛੋਟੇ ਲੈ ਲਓ, ਨਹੀਂ ਨਹੀਂ, ਉਹ ਛੋਟੇ ਨਹੀਂ, ਆਹ ਜੇ ਦੂਜੇ ਤਾਂ ਉਹ ਇਹ ਤਾਂ ਕਹਿੰਦੇ ਨਵੇਂ ਹੀ ਬੜੇ ਵਧੀਆ, ਮਤਲਬ ਕੱਲੀ ਕੱਲੀ ਚੀਜ਼ ਨਹੀਂ ਮੈਂ ਗਿਣ ਸਕਦਾ ਇੱਥੇ। ਉਸ ਵੇਲੇ ਜੋ ਘਰੋਂ ਸੋਚ ਵਿਚਾਰ ਕੇ ਜੇ 10 ਮਿੰਟ ਲਾ ਕੇ ਘਰੋਂ ਜਾਵਾਂਗੇ ਆਪਾਂ, ਤੇ ਆਪਾਂ ਉਹੀ ਚੀਜ਼ਾਂ ਖਰੀਦਾਂਗੇ ਜਿਹੜੀ ਕਿ ਸਾਡੇ ਕਾਗਜ਼ ਉੱਤੇ ਲਿਖੀਆਂ ਹੋਣਗੀਆਂ।
ਇਹ ਸਭ ਤੋਂ ਜ਼ਰੂਰੀ ਮਹਿੰਗਾਈ ਵਿੱਚ ਹੁੰਦਾ ਕਿ ਘਰੋਂ ਤੁਰਨ ਲੱਗਿਆਂ ਪੇਪਰ ਤੇ ਪੈਨ ਦੇ ਨਾਲ ਪੂਰਾ ਬਜਟ ਬਣਾ ਕੇ ਜਾਓ, ਅਪਰੋਕਸੀਮੇਟ ਉਹਦੀ ਕੀਮਤ ਨਾਲ ਲਿਖ ਕੇ ਲੈ ਕੇ ਜਾਓ ਤੇ ਥੋੜ੍ਹੀ ਜਿਹੀ ਗੁੰਜਾਇਸ਼ ਰੱਖੋ ਵੀ ਜੇ 100-50 ਐਕਸਟਰਾ ਲੱਗ ਵੀ ਗਏ, ਅੱਵਲ ਤੇ ਇਹ ਵੀ ਜ਼ਿਆਦਾ, 20-25 ਤੋਂ ਵੱਧ ਐਕਸਟਰਾ ਨਹੀਂ ਆਪਾਂ ਲਾਉਣੇ, ਤਾਂ ਤੁਸੀਂ ਬੜੇ ਆਰਾਮ ਨਾਲ, ਬੜੇ ਵਧੀਆ ਤਰੀਕੇ ਨਾਲ ਗਰੋਸਰੀ ਵੀ ਕਰੋਗੇ, ਫਰਨੀਚਰ ਜੋ ਵੀ ਸਮਾਨ ਖਰੀਦਣਾ ਖਰੀਦ ਲਓਗੇ, ਮਠਿਆਈ ਵੀ ਲੈ ਕੇ ਆਓਗੇ। ਬੱਚਿਆਂ ਵਾਸਤੇ ਵੀ ਤੁਹਾਨੂੰ ਆਪਣਾ ਵੱਖਰਾ ਬਜਟ ਇੱਕ ਬਣਾਉਣਾ ਪਊਗਾ, ਕਿਉਂਕਿ ਬੱਚੇ ਜਿਹੜੇ ਉਹ ਦੇਸ਼ ਦਾ ਧਨ ਹੁੰਦੇ ਆ, ਉਹ ਤੁਹਾਡਾ ਸਰਮਾਇਆ ਹੁੰਦੇ ਆ। ਉਹ ਹੀ ਤੁਹਾਡੀ ਜਿਹੜੀ ਪੂੰਜੀ ਬੱਚਿਆਂ ਤੇ ਲਾਓਗੇ, ਕੱਲ੍ਹ ਨੂੰ ਤੁਹਾਨੂੰ ਉਹੀ ਉਹ ਤੁਹਾਡੇ ਵਾਪਸ ਆਏਗੀ ਤੇ ਤੁਹਾਡੀ ਜੇਬ 'ਚ ਪਏਗੀ ਉਹ। ਸੋ ਬੱਚਿਆਂ ਦੇ ਕੱਪੜੇ, ਬੱਚਿਆਂ ਦੇ ਖਿਡੌਣੇ, ਬੱਚਿਆਂ ਦੀ ਦਵਾਈ ਤੇ ਬੱਚਿਆਂ ਨੂੰ ਘੁਮਾ ਫਿਰਾ ਕੇ ਲਿਆਉਣਾ, ਇਹ ਚੀਜ਼ਾਂ ਨੂੰ ਪ੍ਰਾਇਓਰਟੀ ਰੱਖ ਕੇ, ਪਰ ਆਪਣੀ ਜੇਬ ਨੂੰ ਆਪਣੇ ਅੱਗੇ ਫੋਟੋ ਰੱਖ ਕੇ, ਜਿੱਦਾਂ ਕਹਿੰਦੇ ਸ਼ੀਸ਼ੇ ਮੂਹਰੇ ਵੇਖ ਕੇ ਬੰਦਾ ਉਹਲੇ ਫਿਰ 50 ਬੰਨ੍ਹਦਾ, ਪੱਗ ਬੰਨ੍ਹਦਾ ਹੈਗਾ, ਤੇ ਇਹ ਵੀ ਚੀਜ਼ ਉਹੀ ਹੈਗੀ ਆ ਵੀ ਘਰੋਂ ਇਹ ਚੀਜ਼ ਸਾਰੀਆਂ ਇੱਕ ਐਨ ਕਲਮਬੰਦ ਕਰਕੇ ਜਾਓ ਤੇ ਉਸ ਵੇਲੇ ਬੱਚਿਆਂ ਨੂੰ ਨਾਲ ਲਿਜਾਣ ਦੀ ਲੋੜ ਨਹੀਂ, ਕਿਸੇ ਆਪਣੇ ਯਾਰ ਦੋਸਤ ਮਿੱਤਰ ਨੂੰ ਨਾਲ ਲਿਜਾਣ ਦੀ ਲੋੜ ਨਹੀਂ, ਕਿਉਂਕਿ ਉਸ ਬੰਦੇ ਨੇ ਜਾਂ ਉਸ ਬੱਚੇ ਨੇ ਤੁਹਾਡੇ ਪੈਸੇ ਜ਼ਿਆਦਾ ਲਵਾ ਦੇਣੇ ਆ, ਕਿਉਂਕਿ ਉਹਦੇ ਤਾਂ ਲੱਗ ਨਹੀਂ ਰਹੇ ਹੁੰਦੇ, ਲੱਗ ਤੁਹਾਡੇ ਰਹੇ ਹੋਏ ਆ। ਮੀਆਂ ਬੀਬੀ ਜਾਓ ਜਾਂ ਇਕੱਲੇ ਚੱਲ ਜਾਓ, ਕੋਈ ਗੱਲ ਨਹੀਂ, ਇੰਨੇ ਕੁ ਤੁਸੀਂ ਹੈਗੇ ਹੋ, ਜਾਂ ਦੁਨੀਆ 'ਚ ਤੁਸੀਂ ਇੰਨਾ ਕਮਾ ਰਹੇ ਹੋ, ਦੁਨੀਆ 'ਚ ਘੁੰਮ ਰਹੇ ਹੋ, ਦੁਨੀਆ 'ਚ ਤੁਸੀਂ ਹਰ ਨੌਕਰੀ ਕਰ ਰਹੇ ਹੋ, ਤੇ ਇਹਦੇ ਵਿੱਚ ਜਦੋਂ ਕੋਈ ਚੀਜ਼ ਖਰੀਦਣ ਜਾਣ ਲੱਗਿਆ ਜ਼ਰੂਰੀ ਚਾਰ ਬੰਦੇ ਨਾਲ ਲਿਜਾਣ ਦੀ ਲੋੜ ਨਹੀਂ ਹੁੰਦੀ। ਤੇ ਉਹਦੇ ਬਾਅਦ ਨਾਲ ਇਹ ਵੀ ਹੈਗਾ, ਇਹ ਨਹੀਂ ਹੈਗਾ ਵੀ ਅੱਜ ਠੰਡ ਹੈਗੀ, ਚਲੋ ਜਾਂਦੇ ਜਾਂਦੇ LCB ਤੋਂ ਯਾਰ ਆਹ ਵੀ ਲੈ ਚੱਲੀਏ। ਸੋ ਇਹ ਜਿਹੜਾ ਹੈ ਨਾ ਸ਼ਕਤੀ ਵਾਟਰ, ਇਹਨੂੰ ਵੀ ਥੋੜ੍ਹਾ ਜਿਹਾ ਕੰਟਰੋਲ 'ਚ ਰੱਖ ਕੇ ਕਰੋ, ਓਨਾ ਕੁ ਕਰੋ, ਚਲੋ ਰਾਜੀ ਖੁਸ਼ੀ ਜਿੰਨਾ ਚਿਰ ਬੰਦਾ ਰਵੇ, ਮੈਂ ਨਹੀਂ ਕਹਿੰਦਾ ਕਰੋ, ਵੀ ਜੇ ਬਾਹਲਾ ਹੀ ਕਰਨਾ ਤੇ ਰਾਜੀ ਖੁਸ਼ੀ ਜਿੰਨਾ ਕੁ ਛੋਟਾ ਮੋਟਾ ਓਨਾ ਕਰੋ। ਉਹਦੇ ਨਾਲ ਇਹ ਆ, ਉਹ ਨਾ ਹੋਰ ਕਈ ਚੀਜ਼ਾਂ ਤੁਹਾਨੂੰ ਲੈਣੀਆਂ ਪੈ ਜਾਂਦੀਆਂ ਫਿਰ। ਉਹ ਜਿੱਦਾਂ ਮੈਂ ਆਪੇ ਤੁਸੀਂ ਕਹਿਣਾ ਹੱਸਣਾ ਕੋ, ਭੁਜੀਆ ਲੈ ਲਓ, ਫਲਾਣਾ ਲੈ ਲਓ, ਮੱਛੀ ਲੈ ਲਓ, ਉਹ ਗੱਡੇ ਨਾਲ ਕੱਟਾ ਬੰਨ੍ਹਿਆ ਹੈਗਾ ਤੇ ਸਮਝ ਲਓ ਆਟੇ ਨਾਲ ਪਰੇਸਣ ਲੱਗ ਗਿਆ। ਬਿਲਕੁਲ। ਸੋ ਉਨੀ ਕੁ ਚੀਜ਼ ਹੀ ਲਓ, ਓਨਾ ਕੁ ਖਾਓ ਪੀਓ, ਇਹ ਵੀ ਖਿਆਲ ਰੱਖੋ ਵੀ ਜੇ ਜ਼ਿਆਦਾ ਹੁਣ ਅੱਜ ਕੱਲ੍ਹ ਤਿਉਹਾਰ ਜਿਵੇਂ ਚੱਲ ਰਿਹਾ, ਹੁਣ ਲੋਹੜੀ ਵੀ ਆ ਜਾਣੀ ਆ, ਰਿਉੜੀਆਂ, ਗੱਚਕ ਜੋ ਵੀ, ਮੈਂ ਨਹੀਂ ਕਹਿੰਦਾ ਨਾ ਖਾਓ, ਖਾਓ, ਓਨਾ ਕੁ ਲੈ ਕੇ ਆਓ, ਇੱਕ ਤਾਂ ਪੈਸੇ ਘੱਟ ਲੱਗਣਗੇ, ਦੂਜੇ ਸ਼ੂਗਰ ਹੋਣ ਦੇ ਚਾਂਸਸ ਘੱਟ ਜਾਣਗੇ। ਬਿਲਕੁਲ। ਸ਼ੂਗਰ ਹੋ ਗਈ ਤੇ ਫਿਰ ਉਹੀ ਟੀਕੇ, ਉਹੀ ਦਵਾਈਆਂ, ਤੇ ਫਿਰ ਗੱਲ ਤਾਂ ਉੱਥੇ ਆ ਗਈ ਨਾ। ਬਿਲਕੁਲ। ਜੀਭ ਦੇ ਸਵਾਦ ਤੋਂ ਥੋੜ੍ਹਾ ਜਿਹਾ ਜਿੰਨਾ ਦੂਰ ਰਵਾਂਗੇ, ਬਹੁਤ ਤਰੱਕੀ ਕਰਾਂਗੇ। ਆਪਣੇ ਮਨ ਦੇ ਸਵਾਦ ਨੂੰ ਲੈ ਕੇ ਆਓ ਵਿੱਚ, ਤੇ ਆਪਣਾ ਜਿਹੜਾ ਜੀਭ ਆ ਨਾ, ਉਹਨੂੰ ਸਿਰਫ ਬੋਲਣ ਵਾਸਤੇ ਜਾਂ ਉਹਨੂੰ ਜਿਹੜੀ ਸਲਾਈਵਾ ਦਿੰਦੀ ਹੈ ਤੁਹਾਨੂੰ ਰੋਟੀ ਹਜ਼ਮ ਕਰਨ ਵਾਸਤੇ, ਮਟੀਰੀਅਲ ਦਿੰਦੀ, ਉਸ ਵਾਸਤੇ ਰੱਖੋ। ਉਹਦੇ ਸਵਾਦ ਜੇ ਪੈ ਗਏ ਤੁਸੀਂ ਤਾਂ ਬੜੀ ਬੜੀ ਵੱਡੀ ਦੁਨੀਆ ਜਿਹੜੀ ਆ, ਉਹ ਰੁੜ੍ਹ ਗਈ ਜੀ।
ਹਾਂ, ਬਿਲਕੁਲ, ਬਿਲਕੁਲ ਡਾਕਟਰ ਸਾਹਿਬ, ਖਾਸ ਕਰਕੇ ਜਦੋਂ ਕਿੰਨੀ ਪਿਆਰ ਔਰ ਵਧੀਆ ਗੱਲਬਾਤ ਤੁਸੀਂ ਕੀਤੀ ਹੈ, ਬਜਟ, ਆਪਣੇ ਬਜਟ, ਆਪਣੀ ਪਾਕਟ, ਆਪਣੇ ਪਾਕਟ ਦੇ ਹਿਸਾਬ ਨਾਲ, ਬਜਟ ਦੇ ਹਿਸਾਬ ਨਾਲ ਤੁਸੀਂ ਗੱਲਬਾਤ ਕਰੋ। ਜਿੰਨੀ ਕੁ ਤੁਹਾਨੂੰ ਪਤਾ ਆ ਵੀ ਤੁਹਾਡੀ ਚਾਦਰ ਆ, ਓਨਾ ਕੁ ਗੱਲਬਾਤ ਕਰੋ, ਬਾਹਲਾ ਆਲਾ ਦੁਆਲਾ ਖਿਲਾਰਾ ਨਾ ਪਾਓ। ਬਾਅਦ ਚ ਫਿਰ ਇਹ ਚੀਜ਼ਾਂ ਸੁਣਨ ਦੇਖਣ ਨੂੰ ਮਿਲਦੀਆਂ ਹੀ ਆ ਬਈ ਮਹਿੰਗਾਈ ਬਹੁਤ ਹੋ ਗਈ ਆ। ਕਿਉਂ ਆਪਾਂ ਜੇ ਕਿਸੇ ਪਹਿਲਾਂ ਵੀ ਕਿਆ ਬਤਾਂ, ਨਾਲ ਨਾਲ ਸਾਡੇ ਪੁਸ਼ਪਿੰਦਰ, ਸਾਡੇ ਭਾਈ ਸਾਹਿਬ ਵੀ ਸਾਨੂੰ ਦੇਖ ਰਹੇ ਆ, ਉਹਨਾਂ ਦਾ ਵੀ ਮੈਸੇਜ ਆ ਰਿਹਾ, ਕਹਿੰਦੇ ਬਹੁਤ ਸੋਹਣਾ ਪ੍ਰੋਗਰਾਮ। ਡਾਕਟਰ ਸਾਹਿਬ, ਤੁਹਾਨੂੰ ਸਤਿ ਸ਼੍ਰੀ ਅਕਾਲ ਕਹਿ ਰਿਹਾ ਪੁਸ਼ਪਿੰਦਰ ਭਾਜੀ, ਤੇ ਉਹਨਾਂ ਦਾ ਮੈਂ ਧੰਨਵਾਦ ਕਰਦਾ। ਉਹਨਾਂ ਕੋਲ ਲਿਖਿਆ ਹੈ, ਮੈਂ ਮਾੜਾ ਪੜ੍ਹਦਾ। ਡਾਕਟਰ ਸਾਹਿਬ, ਤੁਹਾਨੂੰ ਸਤਿ ਸ਼੍ਰੀ ਅਕਾਲ ਕੀਤੀ ਆ ਪੁਸ਼ਪਿੰਦਰ ਭਾ ਨੇ, ਉਹਨਾਂ ਦਾ ਮੈਂ welcome ਕਰ ਰਿਹਾ ਤੇ ਮੈਂ ਖਾਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗ ਰਿਹਾ ਤੇ ਆਪਾਂ ਹੌਲੀ ਹੌਲੀ ਗੱਲਬਾਤ ਕਰ ਰਹੇ ਹਾਂ, ਅਵੇਅਰਨੈਸ ਦੀ ਗੱਲਬਾਤ ਚੱਲ ਰਹੀ ਆ, ਕੁਝ ਤੁਹਾਡੀਆਂ ਤੇ ਕੁਝ ਸਾਡੀਆਂ ਗੱਲਬਾਤਾਂ ਇਸ ਪ੍ਰੋਗਰਾਮ ਦੇ ਨਾਲ ਹੁੰਦੀਆਂ। ਡਾਕਟਰ ਸਾਹਿਬ ਬਹੁਤ ਹੀ ਬਰੀਫ ਦੇ ਨਾਲ ਨਿਸ਼ਾਨਾ ਲਾਇਆ ਹੋਇਆ ਆ ਤੇ ਆਪਾਂ ਜਿੰਨੀ ਵੀ ਆਪਾਂ ਗੱਲਬਾਤ ਕੀਤੀ ਆ, ਮੈਂ ਲੱਗਦਾ ਵੀ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗਦੀ ਹੋਵੇ। ਡਾਕਟਰ ਸਾਹਿਬ, ਜਿੱਦਾਂ ਹੁਣ ਆਪਾਂ ਗੱਲਬਾਤ ਕਰੀਏ।
ਮੇਰੇ ਵੱਲੋਂ ਵੀ ਨਾ ਮੇਜਰ ਜੀ, ਪੁਸ਼ਪਿੰਦਰ ਤੇ ਬਾਕੀ ਹੋਰ ਵੀ ਸਾਥੀ ਬੈਠੇ ਤੁਹਾਡਾ ਪ੍ਰੋਗਰਾਮ ਦੇਖ ਰਹੇ ਨੇ ਜਾਂ ਸੁਣ ਰਹੇ ਨੇ, ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂ, ਡਾਕਟਰ ਸਾਹਿਬ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਹੈ। ਡਾਕਟਰ ਸਾਹਿਬ, ਬਹੁਤ ਹੀ ਵਧੀਆ ਗੱਲਬਾਤ ਹੈ ਡਾਕਟਰ ਸਾਹਿਬ, ਪਰ ਜਦੋਂ ਆਪਾਂ ਕਿਸੇ ਨਾਲ ਗੱਲਬਾਤ ਕਰਦੇ ਹਾਂ, ਖਾਸ ਕਰਕੇ ਜਿਹੜੇ ਆਪਾਂ, ਜੇ ਆਪਾਂ ਥੋੜ੍ਹੀ ਜਿਹੀ ਹਲਕੀ ਜਿਹੀ ਗੱਲ ਇਹਦੇ ਵਿੱਚ ਵੀ ਮੈਂ ਥੋੜ੍ਹਾ ਜਿਹਾ ਕਮੈਂਟ ਜ਼ਰੂਰ ਲਊਂਗਾ। ਜਿਹੜੇ ਆਪਾਂ ਪੰਜਾਬੀ ਲੋਕ ਆ, ਸਾਡਾ ਥੋੜ੍ਹਾ ਜਿਹਾ ਹਿਸਾਬ ਕਿਤਾਬ ਹੋਰ ਤਰ੍ਹਾਂ ਦਾ ਆ। ਅਸੀਂ ਕਿਸੇ ਸਟੋਰ 'ਚ ਵੜ ਗਏ, ਕਿਸੇ ਵੀ ਆਪਾਂ ਗਰੋਸਰੀ ਸਟੋਰ 'ਚ ਵੜ ਗਏ ਜਾਂ ਵਟਐਵਰ ਕਿਸੇ ਵੀ ਕੱਪੜਿਆਂ ਵਾਲੇ ਸਟੋਰ 'ਚ ਵੜ ਗਏ, ਅਸੀਂ ਕੀ ਕਰਨਾ, ਜਿਹੜੀ ਚੀਜ਼ ਨਹੀਂ ਵੀ ਅਸੀਂ ਲੈਣੀ ਨਾ, ਉਹ ਵੀ ਉਦੋਂ ਚੱਕ ਲੈਣੀ ਆ। ਜਿੱਦਾਂ ਆਪ ਜੀ ਦੀ ਗੱਲ ਵੱਡੀ ਕੀਤੀ ਆ ਵੀ ਬਗੈਰ ਗੱਲੋਂ ਲਿਆ ਲਿਆ ਕੇ ਅਲਮਾਰੀਆਂ ਸਾਡੀਆਂ ਬੀਬੀਆਂ ਨੇ, ਭੈਣਾਂ ਨੇ ਭਰੀਆਂ ਹੋਈਆਂ ਆ, ਔਰ ਖਾਸ ਕਰਕੇ ਦੇਖੋ ਤਿੰਨ ਤਿੰਨ ਚਾਰ ਚਾਰ ਫਰਿੱਜਾਂ, ਫਰੀਜ਼ਰ, ਔਰ ਇੰਨੀ ਕੁ ਗਰੋਸਰੀ ਲਿਆ ਲਿਆ ਸਿੱਟੀ ਹੋਈ ਆ, ਪਤਾ ਨਹੀਂ ਲੱਗਦਾ, ਬਾਅਦ ਚ ਖਰਾਬ ਹੁੰਦੀ ਆ, ਫਿਰ ਲੋਕੀ ਕਹਿੰਦੇ ਆ, ਆਹ ਖਰਾਬ ਹੋ ਗਈ। ਵੀ ਉਹ ਜਿੱਦਾਂ ਆਪ ਜੀ ਦੀ ਗੱਲ ਵੱਡੀ ਕਰ ਦੇਣੀ ਆ ਵੀ ਜਦੋਂ ਇਹ ਚੀਜ਼ਾਂ ਥੋੜ੍ਹਾ ਜਿਹਾ ਸੋਚ ਕੇ, ਵਿਚਾਰ ਕੇ ਔਰ ਇੱਕ ਪ੍ਰੋਪਰ ਪੇਪਰ ਦੇ ਉੱਤੇ ਲਿਖ ਕੇ ਚੀਜ਼ਾਂ ਜਾਣ, ਫਿਰ ਤੁਹਾਡੀ ਸਾਰਾ ਕੁਝ ਮਹਿੰਗਾਈ ਤੁਹਾਡੇ ਆਪਣੇ ਹੱਥਾਂ 'ਚ ਆ। ਆਪਣੀ ਚਾਦਰ ਦੇ ਨਾਲ ਸਤਿਕਾਰ ਪਿਆਰ ਨਾਲ ਅੱਗੇ ਵਧੀਏ। ਡਾਕਟਰ ਸਾਹਿਬ, ਐਂਡ 'ਚ ਹੋਰ ਕੀ ਕਹਿਣਾ ਚਾਹੁੰਦੇ ਆ?
ਬਿਲਕੁਲ ਜੀ, ਜਿਹੜੀ ਚੀਜ਼ ਦੀ ਜ਼ਰੂਰਤ ਆ ਉਹੀ ਲੈ ਕੇ ਆਓ। ਜ਼ਰੂਰਤ ਆਪਣੀ ਬਹੁਤ ਘੱਟ, ਪਹਿਲਾਂ ਵੀ ਬਹੁਤ ਘੱਟ ਸੀ, ਹੁਣ ਵੀ ਬਹੁਤ ਘੱਟ ਹੈਗੀ, ਪਰ ਇਹ ਜਿਉਂ-ਜਿਉਂ ਅਗਾਂਹ ਜ਼ਮਾਨਾ ਆਈ ਜਾਂਦਾ ਸਾਡਾ ਕੰਪੀਟੀਸ਼ਨ ਦਾ, ਇਹ ਕੰਪੀਟੀਸ਼ਨ ਜੇ ਤਾਂ ਹੋਵੇ ਹੈਲਦੀ, ਵੀ ਮੈਂ ਉਹਨੇ ਚੰਗੀ ਚੀਜ਼ ਲਈ ਤੇ ਮੈਂ ਵੀ ਉਹਦੇ ਵਾਲੀ ਹੀ ਚੰਗੀ ਚੀਜ਼ ਲੈਣੀ, ਨਹੀਂ। ਅਸੀਂ ਕਹਿੰਦੇ ਵੀ ਅਸੀਂ ਉਹ ਤੋਂ ਵੱਡੀ ਲੈਣੀ ਆ, ਉਹ ਤੋਂ ਜ਼ਿਆਦਾ ਲੈਣੀ, ਚੰਗੀ ਮਾੜੀ ਤਾਂ ਦੇਖਦੇ ਨਹੀਂ ਅਸੀਂ। ਅਸੀਂ ਕੁਆਲਿਟੀ ਵੱਲ ਤਾਂ ਜਾਂਦੇ ਨਹੀਂ, ਕੁਆਂਟਿਟੀ ਵੱਲ ਜਾਂਦੇ ਆ। ਸੋ ਇਹ ਚੀਜ਼ ਜਿਹੜੀ ਮੈਂ ਅਖੀਰ ਵਿੱਚ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਕਿਸੇ ਵੱਲ ਦੇਖ ਕੇ ਆਪਣੇ ਘਰ ਦਾ ਉਜਾੜਾ ਨਾ ਕਰੋ। ਉਹ ਜੋ ਅਗਲਾ ਬੰਦਾ ਕਰਦਾ ਉਹਨੂੰ ਕਰੀ ਜਾਣ ਦਿਓ, ਉਹਨੂੰ ਸਹਿੰਦਾ ਹੋਊਗਾ, ਉਹਨੂੰ ਪੜਤੇ 'ਚ ਪੈਂਦਾ ਹੋਊਗਾ, ਉਹ ਉਹਦੀ ਕਿਸਮਤ ਹੈਗੀ। ਤੁਸੀਂ ਇਹ ਨਾ ਦੇਖੋ, ਤੁਸੀਂ ਆਪਣਾ ਦੇਖੋ ਕਿ ਮੇਰਾ ਆਪਣਾ ਘਰ ਕਿਵੇਂ ਵਸਦਾ, ਕਿਵੇਂ ਹੱਸਦੇ ਖੇਡਦੇ ਅਸੀਂ, ਬੱਚਿਆਂ ਦੀ ਪਰਵਰਿਸ਼ ਕਿਵੇਂ ਚੰਗੀ ਹੁੰਦੀ ਆ, ਸਾਡੇ ਘਰ ਦਾ ਸਟੈਂਡਰਡ ਕਿਵੇਂ ਚੱਕਿਆ ਜਾਂਦਾ, ਲੋਕੀ ਸਾਨੂੰ ਕਿੱਦਾਂ ਸ਼ਾਬਾਸ਼ ਦਿੰਦੇ, ਕਿੱਦਾਂ ਬਹਿ ਜਾ ਬਹਿ ਜਾ ਕਹਿੰਦੇ ਆ। ਆਮ ਤਾਂ ਲੋਕੀ ਕਹਿੰਦੇ ਫਲਾਣੇ ਦੇ ਬੱਚੇ ਬੜੇ ਸਮਝਦਾਰ ਆ, ਉਹ ਫਲਾਣੇ ਮੀਆਂ ਬੀਬੀ ਵੀ ਬੜੇ ਸਿਆਣੇ ਆ। ਉਹ ਇਹਨਾਂ ਗੱਲਾਂ ਕਰਕੇ ਹੀ ਆ ਕਿ ਉਹ ਜਿਹੜੇ ਉਹ ਇਹੀ ਉਹਨਾਂ ਤੋਂ ਕਮੈਂਟ ਲਓ, ਇਹ ਨਾ ਸੁਣੋ ਕਿ ਜੀ ਅਸੀਂ ਆਹ ਲੈ ਕੇ ਆਏ ਸੀ, ਲੈ ਉਹਨਾਂ ਨੇ ਦੋ ਫਰਿੱਜ ਲੈ ਆਂਦੇ ਆ, ਉਹਨਾਂ ਨੇ ਆਹ ਕਰਤਾ, ਉਹ ਦੇਖੋ ਜੀ ਬੱਚਿਆਂ ਦੇ ਕੱਪੜੇ ਕਿੰਨੇ ਲਿਆ ਲਿਆ ਸਿੱਟੀ ਜਾਂਦੇ ਆ, ਉਹ ਬੱਚੇ ਕਿੰਨੇ ਛੋਟੇ ਆ ਜੇ ਵੱਡੇ ਕੱਪੜੇ ਪਵਾਈ ਜਾਂਦੇ। ਇਹ ਚੀਜ਼ਾਂ ਜਨਾਬ ਅਸੀਂ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ। ਐਂਡ ਆਫ the story ਆ ਕਿ ਤੁਸੀਂ ਅਸਮਾਨ ਨੂੰ ਕਦੀ ਵੀ ਹੱਥ ਨਹੀਂ ਲਾ ਸਕਦੇ। You cannot touch a sky. ਸੋ ਇਹ ਦਿਮਾਗ 'ਚ ਰੱਖੋ, ਕਿਸੇ ਨੂੰ ਜ਼ਿੰਦਗੀ ਤੁਸੀਂ ਖੁਸ਼ ਨਹੀਂ ਰੱਖ ਸਕਦੇ ਤੇ ਅਸਮਾਨ ਨੂੰ ਤੁਸੀਂ ਟਾਕੀ ਨਹੀਂ ਲਾ ਸਕਦੇ, ਤੇ ਪਰਮਾਤਮਾ ਦੇ ਕਹੇ ਤੋਂ ਉਲਟ ਜਦੋਂ ਵੀ ਚੱਲੋਗੇ, ਉਹ ਤੁਹਾਡਾ ਜਿਹੜਾ ਨਾ ਓਨੀ ਗੱਲ ਨਹੀਂ ਪਰਮਾਤਮਾ ਸਾਥ ਦੇਗਾ, ਨਾ ਕਿਸਮਤ ਸਾਥ ਦੇਗੀ ਜਿੰਨੇ ਤੁਸੀਂ ਉਹਨਾਂ ਤੋਂ ਮੰਗਦੇ ਹੋ। ਸੋ ਆਪਣੇ ਆਪ 'ਚ ਹੀ ਰਹੋ, ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹੋ, ਆਪਣੀ ਰੂਹ ਦੀ ਜਿਹੜੀ ਆ ਤੁਹਾਡੀ ਆਵਾਜ਼ ਸੁਣੋ, ਮਨ ਦੀ ਆਵਾਜ਼ ਸੁਣੋ, ਦਿਮਾਗ ਦੀ ਆਵਾਜ਼ ਸੁਣੋ। ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿੰਦਾ ਕਿ ਆਪਣੇ ਸਰੀਰ ਦੀ, ਜੀਭ ਦੀ ਤੇ ਲੋਕਾਂ ਦੀ ਆਵਾਜ਼ ਸੁਣਨੀ ਬੰਦ ਕਰ ਦਿਓ। ਤੁਸੀਂ ਇੰਨਾ ਇੰਜੋਏ ਕਰੋਗੇ, ਤੁਸੀਂ ਕਦੇ ਵੀ ਨਹੀਂ ਮਹਿਸੂਸ ਕਰੋਗੇ ਕਿ ਮਹਿੰਗਾਈ ਹੋ ਗਈ ਆ।
ਹਾਂ, ਮੈਂ ਤੁਹਾਡਾ ਹੁਣ ਧੰਨਵਾਦ ਕਰਦਾ ਡਾਕਟਰ ਸਾਹਿਬ। ਐਂਡ 'ਚ ਇਹੀ ਗੱਲ ਦੀ ਗੱਲਬਾਤ ਮੈਂ ਦੇਖ ਪਰਾਈ ਚੋਪੜੀ ਤੇ ਨਾ ਤਰਸਾਈਏ ਚਿੱਤ, ਤੇ ਮੈਂ ਕਹੂੰਗਾ ਥੋੜਾ ਜਿਹਾ ਆਪਣੇ ਪਾਕਟ, ਆਪਣੇ ਹਿਸਾਬ ਨਾਲ ਜ਼ਿੰਦਗੀ ਨੂੰ ਜੀਓ। ਇਹ ਲੋਕਾਂ ਵੱਲ ਨਾ ਦੇਖੋ। ਜੇ ਲੋਕਾਂ ਵੱਲ ਦੇਖਾਂਗੇ, ਥੋੜਾ ਜਿਹਾ ਤੰਗ ਹੋਵਾਂਗੇ। ਜਿੱਦਾਂ ਹੁਣ ਮਹਿੰਗਾਈ ਦੀ ਗੱਲਬਾਤ ਚੱਲ ਰਹੀ ਆ, ਪਰ ਥੋੜਾ ਜਿਹਾ ਆਪਣੇ ਹੱਥ, ਆਪਣੇ ਹੱਥਾਂ 'ਚ ਹੀ ਆ ਸਾਰਾ ਕੁਝ, ਜਿੱਦਾਂ ਡਾਕਟਰ ਸਾਹਿਬ ਨੇ ਬਹੁਤ ਬਰੀਫ ਦੇ ਵਿੱਚ ਛਾਨਣਾ ਲਾਇਆ ਆ। ਡਾਕਟਰ ਸਾਹਿਬ, ਮੈਂ ਤੁਹਾਤੋਂ ਹੁਣ ਇੱਥੋਂ ਇਜਾਜ਼ਤ ਲੈਣੀ ਆ ਤੇ ਆਪਾਂ ਅਗਲੇ ਪ੍ਰੋਗਰਾਮ ਤੱਕ ਮੈਂ ਤੁਹਾਤੋਂ ਇੱਥੋਂ ਇਜਾਜ਼ਤ ਲਊਂਗਾ। ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਵੀ ਮੇਜਰ ਸਿੰਘ ਤੁਹਾਨੂੰ ਜੀ, ਤੁਹਾਡੇ ਜਿਹੜੇ ਇਹ ਹੈ ਕਿ Jindabad Tv ਦੇ ਸਾਰੇ ਮੈਂਬਰ, Jindabad Tv, ਤੁਹਾਡਾ ਪਰਿਵਾਰ ਤੇ ਜਿਹੜੇ ਪਰਿਵਾਰ ਇਹ ਪ੍ਰੋਗਰਾਮ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਵੀ ਉਹਨਾਂ ਤੋਂ ਆਗਿਆ ਲੈਣਾ ਜੀ। ਸਭ ਨੂੰ ਮੈਂ ਇੱਕ ਵਾਰੀ ਫਿਰ ਤੋਂ ਧੰਨਵਾਦ ਕਹਿਣਾ ਜੀ। ਧੰਨਵਾਦ, ਧੰਨਵਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਡਾਕਟਰ ਸਾਹਿਬ, ਮੇਰੇ ਵੱਲੋਂ ਵੀ ਤੁਹਾਨੂੰ ਜ਼ਿੰਦਾਬਾਦ, ਸਤਿ ਸ੍ਰੀ ਅਕਾਲ ਜੀ। ਤੇ ਮੈਂ ਆਪ ਤੋਂ ਵੀ ਸਾਰਿਆਂ ਤੋਂ ਇੱਥੋਂ ਇਜਾਜ਼ਤ ਲਊਂਗਾ। ਮੈਂ ਆਸ ਕਰੂੰਗਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗਾ ਹੋਣਾ ਹੈ ਤੇ ਹੁਣ ਮੈਨੂੰ ਵੀ ਦਿਓ ਇਜਾਜ਼ਤ, ਅਗਲੇ ਕਿਸੇ ਪ੍ਰੋਗਰਾਮ ਦੇ ਵਿੱਚ ਜਲਦ ਮਿਲਾਂਗੇ ਤੇ ਇੱਥੇ ਮੈਨੂੰ ਦਿਓ ਛੁੱਟੀਆਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ ਤੇ ਸਾਰੇ ਜ਼ਿੰਦਾਬਾਦ ਰਹੋ ਤੇ ਜੁੜ ਰਹੋ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਦੇ ਨਾਲ।